ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ YouTube channel punjabi story teshan ਤੇ ਮੈਂ ਤੁਹਾਡੀ ਆਪਣੀ Jassi sandhu. ਅੱਜ ਆਪਾਂ ਸੁਣਾਂਗੇ novel ਟਾਹਲੀ ਵਾਲਾ ਖ਼ੇਤ ਦਾ ਆਖਰੀ ਭਾਗ, ਯਾਨੀ ਕਿ 8ਵਾਂ ਭਾਗ, ਜੋ ਲਿਖਿਆ ਹੋਇਆ Beant Bariwala ਜੀ ਦਾ। ਦੋਵੇਂ ਭੈਣ ਭਰਾ ਮਿੱਟੀ ਭਰੇ ਰਾਹ ਤੇ ਪੈਦਲ ਤੁਰੇ ਜਾ ਰਹੇ ਸਨ। ਪਹਾੜੀ ਕਿੱਕਰਾਂ ਦੀ ਨਾ ਮਾਤਰ ਛਾਂ ਵਾਲਾ ਸਾਰਾ ਇਲਾਕਾ। ਨਸੀਰਾਂ ਦੀਵਾਨ ਖੇੜੇ ਪਿੰਡ ਵਿਆਹੀ ਹੋਈ ਸੀ। ਦੀਵਾਨ ਖੇੜੇ ਤੋਂ ਹਰੀਪੁਰ ਪਾਰ ਕਰਕੇ ਕੋਈ 4 ਕੁ ਮੀਲ ਤੇ ਰੇਲ ਗੱਡੀ ਦਾ ਇੱਕ ਸਟੇਸ਼ਨ ਪੈਂਦਾ, 5 ਕੋਸੀ। ਦੋਵੇਂ ਭੈਣ ਭਰਾ ਸਟੇਸ਼ਨ ਤੇ ਬੈਠ ਰੇਲ ਉਡੀਕਣ ਲੱਗੇ। ਅੰਗਰੇਜ਼ਾਂ ਵੇਲੇ ਦਾ ਟਿੱਬਿਆਂ ਤੇ ਪਹਾੜੀ ਕਿੱਕਰਾਂ ਦੇ ਝੁੰਡਾਂ 'ਚੋਂ ਰਾਜਸਥਾਨ ਦੇ ਬਾਰਡਰ ਕੋਲ ਬਣਿਆ ਇੱਕ ਨਿੱਕਾ ਜਿਹਾ ਸਟੇਸ਼ਨ। ਗੰਗਾਨਗਰ ਤੋਂ ਚੱਲਦੀ ਕੋਲੇ ਵਾਲੀ ਗੱਡੀ ਰੁਕੀ ਤਾਂ ਦੋਵੇਂ ਭੈਣ ਭਰਾ ਉਸ ਵਿੱਚ ਚੜ੍ਹ ਗਏ। ਖੱਟੀ ਜਿਹੀ ਟਿਕਟ ਲੈ ਕੇ ਅਰਜਨ ਨੇ ਪੱਗ ਦੇ ਲੜ ਨਾਲ ਬੰਨ੍ਹ ਲਈ ਸੀ। ਗੱਡੀ ਅਬੋਹਰ, ਮਲੋਟ, ਗਿੱਦੜਬਾਹਾ ਨੂੰ ਪਾਰ ਕਰਦੀ ਬਠਿੰਡੇ ਆ ਪਹੁੰਚੀ। ਉੱਥੇ ਅਰਜਨ ਦਾ ਸਾਈਕਲ ਖੜ੍ਹਾ ਸੀ। ਦੋਵੇਂ ਭੈਣ ਭਰਾ ਸਾਈਕਲ ਤੇ ਘਰ ਪਹੁੰਚੇ। ਨਸੀਰਾਂ ਇੱਕ ਵਾਰ ਫੇਰ ਬਚਨ ਕੌਰ ਦੇ ਘਰ ਆ ਗਈ ਸੀ, ਪਰ ਹੁਣ ਉਸ ਨੂੰ ਇਸ ਘਰ ਵਿੱਚ ਡਰ ਲੱਗਦਾ ਸੀ, ਕਿਉਂਕਿ ਉਹਨੂੰ ਪਤਾ ਸੀ ਨਰੰਜਣ ਬਦਮਾਸ਼ ਬੰਦਾ, ਉਹ ਜ਼ਰੂਰ ਅਰਜਨ ਦਾ ਕੋਈ ਨਾ ਕੋਈ ਨੁਕਸਾਨ ਕਰੂਗਾ। ਉਹ ਜਦ ਵੀ ਸ਼ਾਮ ਨੂੰ ਮੰਜੇ ਡਾਹੁੰਦੀ, ਉਹਨੂੰ ਲੱਗਦਾ ਜਿਵੇਂ ਨਰੰਜਣ ਆ ਕੇ ਮੰਜੇ ਤੇ ਬਹਿ ਗਿਆ ਹੋਵੇ। ਜਦ ਰੋਟੀ ਪਕਾਉਂਦੀ, ਉਹਨੂੰ ਲੱਗਦਾ ਜਿਵੇਂ ਕੋਈ ਉਹਨਾਂ ਦੀ ਕੰਧੋਲੀ ਤੇ ਖੜ੍ਹਾ ਹੋਵੇ। ਇੱਕ ਡਰ ਉਸ ਦੇ ਅੰਦਰ ਪਲਣ ਲੱਗਾ। ਪਰ ਦਿਨ ਦਿਨ ਕਰਕੇ ਨਸੀਰਾਂ ਨੂੰ ਆਇਆਂ 4 ਮਹੀਨੇ ਹੋ ਚੁੱਕੇ ਸਨ, ਕੁਝ ਵੀ ਨਹੀਂ ਸੀ ਹੋਇਆ। ਅਸਲ ਵਿੱਚ ਨਸੀਰਾਂ ਦੇ ਆਉਣ ਤੋਂ 3 ਕੁ ਦਿਨ ਬਾਅਦ ਹੀ ਨਰੰਜਣ ਨੂੰ ਕਿਸੇ ਲੜਾਈ ਝਗੜੇ ਦੇ ਕੇਸ 'ਚੋਂ 2 ਕੁ ਸਾਲ ਦੀ ਸਜ਼ਾ ਹੋ ਗਈ ਸੀ। ਅਰਜਨ ਸਵੇਰੇ ਹੀ ਬਲਦ ਲੈ ਕੇ ਖੇਤ ਉੱਠ ਜਾਂਦਾ। ਨਸੀਰਾਂ ਮਗਰੋਂ ਸਾਰਾ ਕੰਮ ਨਿਬੇੜ ਫਿਰ ਮੰਗਲ ਦੀ ਖੂਬ ਸੇਵਾ ਕਰਦੀ, ਉਹਦੀ ਬਾਂਹ ਲੱਤ ਤੇ ਤੇਲ ਮਲਦੀ। ਨਸੀਰਾਂ ਜਦੋਂ ਮੰਗਲ ਦੀ ਦਾੜ੍ਹੀ ਵਾਹ ਆਪਣੇ ਹੱਥੀਂ ਉਹਦੇ ਕੇਸਾਂ ਦਾ ਜੂੜਾ ਕਰਕੇ ਉਹਦੇ ਸਾਫਾ ਬੰਨ੍ਹਦੀ ਤਾਂ ਮੰਗਲ ਦਾ ਰੋਣ ਨਿਕਲ ਜਾਂਦਾ। ਅੱਜ ਉਹ ਵੀ ਨਸੀਰਾਂ ਵਾਂਗ ਕੁਝ ਬੋਲ ਨਹੀਂ ਸੀ ਸਕਦਾ, ਇਸ਼ਾਰੇ ਨਾਲ ਗੱਲਾਂ ਕਰਦਾ ਸੀ। ਕਦੇ ਉਹ ਰੋਂਦਾ ਰੋਂਦਾ ਨਸੀਰਾਂ ਮੂਹਰੇ ਹੱਥ ਜੋੜ ਦਿੰਦਾ। ਨਸੀਰਾਂ ਮੰਗਲ ਦੇ ਦੋਵੇਂ ਹੱਥ ਫੜ ਆਪਣੇ ਸਿਰ ਤੇ ਰੱਖ ਲੈਂਦੀ, ਆਪਣੇ ਹੱਥੀਂ ਮੰਗਲ ਦੀਆਂ ਅੱਖਾਂ ਪੂੰਝਦੀ। ਜੇ ਖੇਤਾਂ ਵਿੱਚ ਅਰਜਨ ਦੀ ਰੋਟੀ ਵੀ ਫੜਾਉਣ ਜਾਂਦੀ ਤਾਂ ਤੁਰੰਤ ਮੁੜ ਆਉਂਦੀ, ਕਿਉਂਕਿ ਮੰਗਲ ਨੂੰ ਚਾਹ ਪਾਣੀ ਜੋ ਬਣਾ ਕੇ ਦੇਣਾ ਹੁੰਦਾ ਸੀ। ਇੱਕ ਵਾਰ ਜਦ ਗਲੀ ਚੋਂ ਕੋਈ ਵਣਜਾਰਾ ਆਇਆ ਤਾਂ ਨਸੀਰਾਂ ਨੇ ਦਾਣੇ ਪਾ ਕੇ ਉਹਦੇ ਕੋਲੋਂ ਵੰਗਾਂ ਖਰੀਦ ਲਈਆਂ, ਰੰਗ ਬਰੰਗੀਆਂ, ਜਿੱਦਾਂ ਦੀਆਂ ਉਹਦੀ ਮਾਂ ਫਾਤਮਾ ਪਾਇਆ ਕਰਦੀ ਸੀ। ਇਹ ਵੀ ਉਹਨੇ ਬੇਬੇ ਬਚਨ ਕੌਰ ਤੋਂ ਹੀ ਸੁਣ ਰੱਖਿਆ ਸੀ। ਫਾਤਮਾ ਤਾਂ ਉਹਨੂੰ ਸਾਲ ਡੂਢ ਸਾਲ ਦੀ ਨੂੰ ਛੱਡ ਕੇ ਤੁਰ ਗਈ ਸੀ।
ਐਦਾਂ ਹੀ ਮਹੀਨਿਆਂ ਦੇ ਬੀਤਦਿਆਂ ਅਗਲਾ ਵਰ੍ਹਾ 1964 ਚੜ੍ਹ ਗਿਆ। ਵਿਸਾਖ ਦਾ ਮਹੀਨਾ। ਲੁਹਾਰਾਂ ਕੋਲ ਦਾਤੀਆਂ ਦੇ ਦੰਦੇ ਲਵਾਉਣ ਵਾਲਿਆਂ ਦੀ ਭੀੜ ਲੱਗੀ ਰਹਿੰਦੀ। ਮੁੱਛ ਫੁੱਟ ਗੱਭਰੂ ਗਲੀਆਂ 'ਚੋਂ ਅਕਸਰ ਹੀ ਗਾਉਂਦੇ ਫਿਰਦੇ, ਵੇ ਹਾੜੀ ਵੱਢੂਗੀ ਬਰੋਬਰ ਤੇਰੇ, ਵੇ ਦਾਤੀ ਨੂੰ ਲਵਾ ਦੇ ਘੁੰਗਰੂ। ਅਰਜਨ ਕਿਸੇ ਨਾਲ ਵਿਹੜੀ ਤੇ ਖੇਤ ਵੱਢ ਰਿਹਾ ਸੀ। ਨਸੀਰਾਂ ਘਰੇ ਦਿਹਾੜੀਆਂ ਦਾ ਰੋਟੀ ਟੁੱਕ ਕਰ ਰਹੀ ਸੀ। ਜਦ ਰੋਟੀ ਪਕਾਉਂਦੀ ਨੇ ਕੰਧੋਲੀ ਦੀਆਂ ਮੋਰੀਆਂ ਥਾਣੀ ਵਿਹੜੇ 'ਚੋਂ ਝਾਤ ਮਾਰੀ ਤਾਂ ਮੰਗਲ ਦੇ ਡੇਲੇ ਪੁੱਠੇ ਹੋ ਕੇ ਜੀਭ ਨਿਕਲੀ ਹੋਈ ਸੀ। ਨਸੀਰਾਂ ਨੇ ਭੱਜ ਕੇ ਜਾ ਕੇ ਮੰਗਲ ਦਾ ਸਿਰ ਆਪਣੀ ਝੋਲੀ 'ਚੋਂ ਰੱਖਿਆ ਤੇ ਚਮਚਿਆਂ ਨਾਲ ਉਹਦੇ ਮੂੰਹ 'ਚੋਂ ਪਾਣੀ ਪਾਉਣ ਲੱਗੀ। ਮੰਗਲ ਨੇ ਆਖਰੀ ਸਾਹ ਨਸੀਰਾਂ ਦੀ ਝੋਲੀ 'ਚੋਂ ਲਿਆ, ਜਿਸ ਨੂੰ ਉਹ ਸਾਰੀ ਉਮਰ ਮੁਸਲੀ ਤੇ ਕੜਮੀ ਕਹਿੰਦਾ ਰਿਹਾ ਸੀ। ਰੱਬ ਵੀ ਇਨਸਾਨ ਨੂੰ ਕਿਹੜੇ-ਕਿਹੜੇ ਰੰਗ ਵਿਖਾ ਦਿੰਦਾ। ਹਾੜੀ ਦੀ ਰੁੱਤੇ ਕੰਮਕਾਰ ਤਾਂ ਛੱਡਿਆ ਨਹੀਂ ਸੀ ਜਾ ਸਕਦਾ। ਜਿਵੇਂ ਇੱਕ ਕਹਾਵਤ ਬਣੀ ਆ ਕਿ ਹਾੜੀ ਰੁੱਤੇ ਕਿਸੇ ਜੱਟ ਦੀ ਮਾਂ ਮਰ ਗਈ ਸੀ ਤੇ ਉਹਨੇ ਭੜੋਲੇ 'ਚ ਪਾ ਕੇ ਲਿਪਤੀ ਸੀ ਕਿ ਅਖੇ ਵਿਹਲੇ ਹੋ ਕੇ ਫੂਕਾਂਗੇ। ਪਰ ਮੰਗਲ ਨਾਲ ਐਦਾਂ ਨਹੀਂ ਸੀ ਕੀਤਾ ਅਰਜਨ ਨੇ। ਆਂਢ ਗੁਆਂਢ 'ਚੋਂ 5-7 ਬੰਦੇ ਬੁੜੀਆਂ ਇਕੱਠੇ ਕਰਕੇ ਉਹਨੂੰ ਦਾਗ ਲਾ ਦਿੱਤਾ ਗਿਆ। ਉਹਦੇ ਫੁੱਲ ਚੁੱਕ ਕੇ ਕਿੱਲੀ ਤੇ ਟੰਗ ਦਿੱਤੇ ਗਏ, ਕਿਉਂਕਿ ਉਦੋਂ ਫੁੱਲ ਪਾਉਣ ਲੋਕ ਹਰਿਦੁਆਰ ਜਾਂਦੇ ਸੀ ਗੰਗਾ ਤੇ। ਤੇ ਉਦੋਂ ਲੋਕ ਕੀ ਕਰਦੇ ਸੀ ਬਈ ਜਦੋਂ ਪਿੰਡ 'ਚੋਂ 4-5 ਜਣਿਆਂ ਦੇ ਫੁੱਲ ਇਕੱਠੇ ਹੋ ਜਾਂਦੇ ਸੀ, ਪਿੰਡ ਦੇ ਕਿਸੇ ਮੋਹਤਬਰ ਬੰਦੇ ਨੂੰ ਸਾਰੇ ਘਰ ਰਲ ਕੇ ਕਿਰਾਇਆ ਭਾੜਾ ਦੇ ਕੇ ਆਪੋ ਆਪਣੇ ਫੁੱਲ ਫੜਾ ਦਿੰਦੇ ਸਨ ਤੇ ਉਹ ਇਕੱਲਾ ਜਾ ਕੇ ਗੰਗਾ 'ਚੋਂ ਜਲ ਪ੍ਰਵਾਹ ਕਰ ਆਉਂਦਾ ਹੁੰਦਾ ਸੀ। ਐਦਾਂ ਹੀ ਵਕਤ ਦੇ ਗੁਜ਼ਰਦਿਆਂ ਸਾਲ 64 ਦਾ ਦਸੰਬਰ ਮਹੀਨਾ ਆ ਗਿਆ ਸੀ। ਸਾਲ ਦੇ ਆਖਰੀ ਦਿਨ ਸਨ। ਮੰਗਲ ਨੂੰ ਮਰਿਆਂ ਵੀ ਕੋਈ 8 ਕੁ ਮਹੀਨੇ ਹੋ ਚੁੱਕੇ ਸਨ। ਨਸੀਰਾਂ ਰੋਜ਼ ਵਾਂਗ ਅਰਜਨ ਦੀ ਰੋਟੀ ਲੈ ਕੇ ਖੇਤ ਵੱਲ ਤੁਰ ਪਈ। ਕਣਕਾਂ ਨੂੰ ਲੱਗੇ ਪਾਣੀ ਕਰਕੇ ਸਾਰੇ ਪਾਸੇ ਸੰਘਣੀ ਧੁੰਦ ਜੰਮੀ ਹੋਈ ਸੀ। ਹੱਥ ਨੂੰ ਹੱਥ ਨਹੀਂ ਸੀ ਦਿਸਦਾ। ਜਦੋਂ ਰੋਹੀਆਂ ਚੋਂ ਸਰਾਂ ਕਾਨਿਆਂ ਦੇ ਝੁੰਡ ਕੋਲ ਦੀ ਲੰਘਣ ਲੱਗੀ ਤਾਂ 3-4 ਜਣਿਆਂ ਨੇ ਉਹਨੂੰ ਘੇਰ ਲਿਆ। ਉਹਨੂੰ ਚੱਕ ਕੇ ਕਾਨਿਆਂ ਦੇ ਝੁੰਡ ਚੋਂ ਲੈ ਗਏ। ਪਤਾ ਨਹੀਂ ਉਹ ਨਰੰਜਣ ਸੀ ਜਾਂ ਕੋਈ ਹੋਰ, ਕਿਉਂਕਿ ਸਾਰਿਆਂ ਦੇ ਮੂੰਹ ਬੰਨੇ ਹੋਏ ਸੀ। 4 ਕੁ ਕਿੱਲਿਆਂ ਦੀ ਵਿੱਥ ਤੇ ਖੇਤ ਵੱਟਾਂ ਛਾਂਗ ਰਿਹਾ ਅਰਜਨ ਸਿਉਂ ਸਭ ਕਾਸੇ ਤੋਂ ਬੇਪਰਵਾਹ ਆਪਣੇ ਕੰਮ ਲੱਗਾ ਹੋਇਆ ਸੀ। ਇੱਕ ਇੱਕ ਕਰਕੇ ਨਸੀਰਾਂ ਦੀ ਗੁੱਟ ਤੋਂ ਵੰਗ ਟੁੱਟਦੀ ਗਈ। ਪਤਾ ਹੀ ਨਾ ਲੱਗਾ ਕਦ ਵੰਗਾਂ ਤੋੜਦੇ ਹੱਥ ਉਹਦੀ ਹਿੱਕ ਤੋਂ ਹੁੰਦੇ ਹੋਏ ਉਹਦੇ ਲੱਕ ਤੱਕ ਜਾ ਪਹੁੰਚੇ। ਫਿਰ ਕੱਪੜੇ ਤਨ ਤੋਂ ਪਾਸੇ ਹੁੰਦੇ ਗਏ। ਸੰਘਣੀ ਧੁੰਦ ਚੋਂ ਠੰਡ ਵਿੱਚੋਂ ਚਾਰੋਂ ਮੁੜਕੋ ਮੁੜਕੀ ਹੋਏ ਪਤਾ ਨਹੀਂ ਨਸੀਰਾਂ ਤੋਂ ਕਿਸ ਗੱਲ ਦਾ ਬਦਲਾ ਲੈਂਦੇ ਰਹੇ। ਨਸੀਰਾਂ ਨਾ ਤਾਂ ਚੀਕ ਸਕਦੀ ਸੀ, ਕਿਉਂਕਿ ਰੱਬ ਨੇ ਉਹਨੂੰ ਜ਼ੁਬਾਨ ਜੋ ਦੇਣੀ ਭੁੱਲ ਗਿਆ ਸੀ ਰੱਬ।
ਉਹ ਚੀਖਣ ਦੀ ਕੋਸ਼ਿਸ਼ ਵੀ ਕਰਦੀ ਤਾਂ ਆਵਾਜ਼ ਉਸ ਦੇ ਬੁੱਲ੍ਹਾਂ ਤੱਕ ਆਉਂਦੀ ਮੁੱਕ ਜਾਂਦੀ। ਫਿਰ ਇੱਕ ਜਣੇ ਨੇ ਫੜ ਕੇ ਨਸੀਰਾਂ ਦੇ ਜਬਾੜੇ ਘੁੱਟ ਦਿੱਤੇ। ਜਿੱਦਾਂ ਹੀ ਨਸੀਰਾਂ ਦਾ ਮੂੰਹ ਖੁੱਲ੍ਹਿਆ, ਉਹਨਾਂ ਨੀਲਾ ਥੋਥਾ ਨਸੀਰਾਂ ਦੇ ਸੰਘ ਵਿੱਚ ਸੁੱਟ ਦਿੱਤਾ। ਫਿਰ ਉਹ ਧੁੰਦ ਚੋਂ ਕਿਧਰੇ ਲੋਪ ਹੋ ਗਏ, ਕੁਝ ਪਤਾ ਹੀ ਨਾ ਲੱਗਾ। ਨਸੀਰਾਂ ਨੇ ਡਿੱਗਦਿਆਂ ਢਹਿੰਦਿਆਂ ਕੱਪੜੇ ਪਾਏ ਤੇ ਆਪਣੇ ਖੇਤ ਜਾ ਟਿਕੀ। ਉਹ ਵਾਰ-ਵਾਰ ਉਲਟੀਆਂ ਕਰ ਰਹੀ ਸੀ। ਲੱਸੀ ਵਾਲਾ ਕੁੱਜਾ ਤਾਂ ਉੱਥੇ ਹੀ ਡਿੱਗ ਕੇ ਟੁੱਟ ਚੁੱਕਾ ਸੀ। ਨੀਲੇ ਥੋਥੇ ਨੇ ਉਹਦੇ ਅੰਦਰ ਪਲਾਂ ਵਿੱਚ ਹੀ ਜ਼ਖਮ ਕਰ ਦਿੱਤੇ ਸਨ। ਅਰਜਨ ਨਸੀਰਾਂ ਦਾ ਸਿਰ ਝੋਲੀ ਵਿੱਚ ਰੱਖੀ ਕੁਝ ਪੁੱਛ ਰਿਹਾ ਸੀ, ਪਰ ਉਹਦੇ ਤੋਂ ਕੁਝ ਵੀ ਨਹੀਂ ਸੀ ਦੱਸਿਆ ਜਾ ਰਿਹਾ। ਜ਼ਾਲਮਾਂ ਨੇ ਉਹਦੀਆਂ ਬਾਹਾਂ 'ਚੋਂ ਇੱਕ ਵੀ ਵੰਗ ਨਹੀਂ ਸੀ ਛੱਡੀ। ਬਸ ਬਾਹਾਂ 'ਤੇ ਟੁੱਟ ਕੇ ਖੁੱਭੀਆਂ ਵੰਗਾਂ ਦੇ ਜ਼ਖਮ ਸਨ, ਜਿਨ੍ਹਾਂ 'ਚੋਂ ਲਹੂ ਸਿਮ ਰਿਹਾ ਸੀ। ਨਸੀਰਾਂ ਦੀਆਂ ਅੱਖਾਂ ਖੁੱਲ੍ਹੀਆਂ ਹੋਈਆਂ ਸਨ, ਜਿਨ੍ਹਾਂ 'ਚੋਂ ਵਗੇ ਹੰਝੂ ਕੰਨਾਂ ਤੱਕ ਉੱਪੜ ਸੁੱਕ ਚੁੱਕੇ ਸਨ। ਅਰਜਨ ਉਹਦਾ ਸਿਰ ਝੋਲੀ 'ਚੋਂ ਰੱਖ ਕੇ ਪੱਥਰ ਬਣਿਆ ਬੈਠਾ ਸੀ। ਨਸੀਰਾਂ ਨੇ ਇੱਕ ਉਂਗਲ ਅਰਜਨ ਦੀ ਹਿੱਕ ਨੂੰ ਲਾਈ, ਫਿਰ ਆਪਣੇ ਖੁਦ ਦੇ ਸੀਨੇ ਨੂੰ, ਫਿਰ ਆਪਣਾ ਸੱਜਾ ਹੱਥ ਖੱਬੇ ਹੱਥ 'ਚੋਂ ਕੱਢਦਿਆਂ ਮੂੰਹੋਂ ਟੁੱਟਵੇਂ ਜਿਹੇ ਸ਼ਬਦ ਬੋਲਣ ਦੀ ਕੋਸ਼ਿਸ਼ ਕੀਤੀ, ਜਿੰਨਾ ਕੁ ਉਹ ਗੂੰਗੀ ਜ਼ੁਬਾਨ 'ਚੋਂ ਬੋਲ ਸਕਦੀ ਸੀ, ਬਾ ਈ ਅਈ ਆਤੇ ਤੂੰ ਤਤ ਤਾ, ਜਿਸ ਦਾ ਮਤਲਬ ਸੀ ਬਾਈ ਆਪਣੇ ਕੋਲ ਰੱਖ ਲਾ। ਉਹਦੇ ਕੰਨਾਂ 'ਚੋਂ ਮਾਸੀ ਫਾਤਮਾ ਦੇ ਉਹਦੀ ਮਾਂ ਬਚਨ ਕੌਰ ਨੂੰ ਕਹੇ ਬੋਲ ਗੂੰਜੇ, ਭੈਣੇ ਖੁਦਾ ਦਾ ਵਾਸਤਾ ਈ, ਇਹਨੂੰ ਧੀ ਬਣਾ ਕੇ ਪਾਲੀਂ, ਕਦੇ ਬੇਗਾਨੀ ਨਾ ਕਰੀਂ, ਤੇਰੇ ਤੇ ਕੁਰਾਨ ਜਿੰਨਾ ਭਰੋਸਾ ਮੈਨੂੰ, ਭੈਣੇ ਮੇਰੇ ਘਰ ਦਾ ਕਦੇ ਦੀਵਾ ਨਾ ਬੁਝਣ ਦੇਵੀਂ। ਨਸੀਰਾਂ ਨੇ ਅਰਜਨ ਦੀ ਝੋਲੀ 'ਚੋਂ ਟਾਹਲੀ ਤੋਂ ਥੋੜ੍ਹਾ ਜਿਹਾ ਹਟਵਾਂ ਆਖਰੀ ਸਾਹ ਲਿਆ। ਉਸੇ ਜਗ੍ਹਾ ਇੱਕ ਟੋਆ ਪੁੱਟ ਕੇ ਨਸੀਰਾਂ ਨੂੰ ਦਫਨਾ ਦਿੱਤਾ ਗਿਆ। ਉਸ ਉੱਪਰ ਅਰਜਨ ਨੇ ਇੱਟਾਂ ਲਿਆ ਕੇ ਇੱਕ ਮਟੀ ਬਣਾ ਦਿੱਤੀ। ਮਟੀ ਦੇ ਬਾਹਰ ਚੋਂ ਇੱਕ ਨਿੱਕੀ ਜਿਹੀ ਉਖਲੀ, ਜਿਸ ਵਿੱਚ ਉਹ ਲੱਸੀ ਪਾਇਆ ਕਰਦਾ ਸੀ। ਬਿਨਾਂ ਨਾਗਾ ਰੋਜ਼ ਆਥਣੇ ਇੱਕ ਦੀਵਾ ਬਾਲਿਆ ਕਰਦਾ ਸੀ। ਹਰ ਦੀਵਾਲੀ ਲੋਹੜੀ ਤੇ ਚਿੱਟੀ ਕਲੀ ਕਰਿਆ ਕਰਦਾ ਸੀ ਉਹ ਮਟੀ ਨੂੰ। ਨਸੀਰਾਂ ਦੀ ਮੌਤ ਨੂੰ ਕੋਈ 8 ਕੁ ਮਹੀਨੇ ਬਾਅਦ ਕਿਵੇਂ ਅਰਜਨ ਦਾ ਪ੍ਰਤਾਪ ਕੌਰ ਨਾਲ ਵਿਆਹ ਹੋਇਆ ਤੇ ਕਿਵੇਂ ਦਲਜੀਤ ਤੇ ਕੁਲਜੀਤ ਬਲਬੀਰ ਨੂੰ ਅਰਜਨ ਦੀ ਝੋਲੀ 'ਚੋਂ ਪਾ ਕੇ ਤੁਰ ਗਏ, ਸਭ ਉਸ ਦੀਆਂ ਅੱਖਾਂ ਸਾਹਮਣੇ ਘੁੰਮ ਗਿਆ। ਉਹ 1942 ਜਦੋਂ ਤੋਂ ਉਹਦੀ ਸੁਰਤ ਸੰਭਲੀ ਸੀ, 1947, 1962, 1965, 1990 ਵਿੱਚ ਉੱਧਰੋਂ ਦੀ ਹੁੰਦਾ ਹੋਇਆ ਫੇਰ ਤੋਂ 2017 'ਚੋਂ ਆਣ ਖਲੋਤਾ, ਮਤਲਬ ਅੱਜ 'ਚੋਂ। ਕੁਝ ਕੁ ਘੰਟੇ ਪਹਿਲਾਂ ਬਲਬੀਰ ਨੇ ਸੱਬਲਾਂ ਮਾਰ-ਮਾਰ ਕੇ ਨਸੀਰਾਂ ਦੀ ਮਟੀ ਤੋੜ ਦਿੱਤੀ ਸੀ, ਸਿਰਫ 4 ਵਰ੍ਹਿਆਂ ਦੀ ਫਸਲ ਖਾਤਰ।
ਅਰਜਨ ਸਿਉਂ, ਜਿਸ ਨੇ ਮਿੱਟੀ ਨਾਲ ਮਿੱਟੀ ਹੋ ਕੇ ਰੋਹੀਆਂ ਖੇਤਿਆਂ ਨੂੰ ਸਿੰਜ ਕੇ ਬਲਬੀਰ ਲਈ 20 ਕਿੱਲੇ ਬਣਾ ਕੇ ਦਿੱਤੇ ਸਨ, ਅੱਜ ਉਸਦੇ ਖੁਦ ਦੇ ਹਿੱਸੇ ਚਾਰ ਉਰੇ ਵੀ ਨਹੀਂ ਸਨ ਰਹੇ। ਥੋੜ੍ਹੀ ਦੇਰ ਪਹਿਲਾਂ ਹੱਥੀਂ ਉਹ ਨਹਿਰ ਚੋਂ ਨਸੀਰਾਂ ਦੀ ਮਟੀ ਦੀ ਇੱਕ ਇੱਕ ਇੱਟ ਤਾਰ ਕੇ ਆਇਆ ਸੀ। ਉਹਨੂੰ ਅੱਜ ਸਵੇਰੇ ਬਲਬੀਰ ਦੇ ਬੋਲੇ ਬੋਲ ਯਾਦ ਆਏ, ਮੈਨੂੰ ਤੁਹਾਡੇ ਬੁੱਢਿਆਂ ਦੀ ਸਮਝ ਹੀ ਨਹੀਂ ਆਉਂਦੀ। ਦੁਨੀਆ ਚੰਦ ਤੇ ਪਹੁੰਚ ਗਈ ਤਾਂ ਤੁਸੀਂ ਉਹੀ ਮੜ੍ਹੀ ਮਸਾਣਾ ਲੈ ਕੇ ਬੈਠੇ ਹੋ। ਪੂਜੀ ਚਲੋ ਇਹਨਾਂ ਇੱਟਾਂ ਨੂੰ, ਪਤਾ ਨਹੀਂ ਇਹ ਬੁੜਿਆਂ ਨੇ ਕਦੋਂ ਸਿਆਣੇ ਹੋਣਾ। ਅਰਜੁਨ ਦੇ ਕਲੇਜੇ ਚੋਂ ਇੱਕਦਮ ਦਰਦ ਉੱਠਿਆ। ਉਹ ਮੂੰਹ ਚੋਂ ਬੁੜਬੁੜਾਇਆ, ਉਹ ਗੱਲ ਪੂਜਣ ਦੀ ਨਹੀਂ ਹੁੰਦੀ ਪੁੱਤਰਾ, ਬਸ ਇਹਨਾਂ ਮਟੀਆਂ ਨਾਲ ਯਾਦਾਂ ਜੁੜੀਆਂ ਹੁੰਦੀਆਂ ਵੱਡਿਆਂ ਦੀਆਂ, ਕੁਝ ਅਧਵਾਟੇ ਛੱਡ ਕੇ ਤੁਰ ਗਏ ਆਪਣਿਆਂ ਦੀਆਂ। ਅੱਜ ਚਾਰ ਜਮਾਤਾਂ ਪੜ੍ਹ ਕੇ ਤੁਸੀਂ ਮੈਨੂੰ ਮੱਤਾਂ ਦੇਣ ਲੱਗ ਪਏ ਹੋ। ਮਟੀਆਂ ਅਨਪੜ੍ਹ ਲੋਕਾਂ ਬਣਾਇਆ ਪਖੰਡ ਆ। ਪਰ ਪੁੱਤਰਾ, ਅਸੀਂ ਤੁਹਾਡੇ ਵਾਂਗ ਫੋਟੋਆਂ ਨਹੀਂ ਸੀ ਸੰਭਾਲ ਕੇ ਰੱਖ ਸਕਦੇ ਤੇ ਨਾ ਹੀ ਉਦੋਂ ਫੋਟੋਆਂ ਹੁੰਦੀਆਂ ਸੀ। ਬਸ ਕਿਸੇ ਆਪਣੇ ਨੂੰ ਯਾਦ ਕਰਨ ਲਈ ਮਟੀ ਬਣਾ ਲੈਂਦੇ ਸੀ। ਗਰੀਬ ਲੋਕ ਹੁੰਦੇ ਸੀ, ਤਾਜ ਮਹਿਲ ਬਣਾਉਣ ਦੀ ਔਕਾਤ ਨਹੀਂ ਸੀ ਹੁੰਦੀ, ਬਸ ਮਟੀ ਬਣਾ ਕੇ ਯਾਦ ਰੱਖ ਲੈਂਦੇ ਸੀ। ਸੂਰਜ ਪੱਛਮ ਚੋਂ ਜਾ ਕੇ ਡੁੱਬਣ ਲਈ ਤਿਆਰ ਹੋਇਆ ਹਲਕੀ ਹਲਕੀ ਲਾਲੀ ਬਖੇਰੀ ਖੜ੍ਹਾ ਸੀ, ਜਿਵੇਂ ਕਿਸੇ ਸੱਜ ਵਿਆਹੀ ਨੇ ਫੁਲਕਾਰੀ ਧੋ ਕੇ ਵਿਹੜੇ ਚੋਂ ਛਟੀਆਂ ਤੇ ਸੁੱਕਣੇ ਪਾਈ ਹੋਵੇ। ਅਰਜਨ ਨੇ ਮੰਜੇ ਤੇ ਪਏ ਪਏ ਨੇ ਇੱਕ ਪਤਾਲ ਜਿੱਡਾ ਹੋਕਾ ਲਿਆ। ਇੱਕ ਨਿਗਾਹ ਖੇਤ ਵੱਲ ਮਾਰੀ। ਨਸੀਰਾਂ ਦੀ ਮਟੀ ਢਾਹ ਕੇ ਉੱਥੇ ਬਲਬੀਰ ਨੇ ਸੁਹਾਗਾ ਫੇਰ ਦਿੱਤਾ ਸੀ। ਅਰਜਨ ਨੇ ਅੱਖਾਂ ਬੰਦ ਕਰ ਮੂੰਹ ਤੇ ਉਹੀ ਪਰਨਾ ਲੈ ਲਿਆ ਜਿਸ ਵਿੱਚ ਬੰਨ੍ਹ ਕੇ ਉਹ ਨਸੀਰਾਂ ਦੀ ਮਟੀ ਦੀਆਂ ਇੱਟਾਂ ਨਹਿਰ ਚੋਂ ਤਾਰ ਕੇ ਆਇਆ ਸੀ। ਟਾਹਲੀ ਤੇ ਅਨੇਕਾਂ ਚਿੜੀਆਂ ਨੇ ਚੀਕ ਚਿਹਾੜਾ ਪਾ ਦਿੱਤਾ ਸੀ। ਅਰਜਨ ਕੇ ਸੀਰੀ ਨੇ ਤਾਰੇ ਨੇ ਆ ਕੇ ਅਰਜਨ ਸਿਉਂ ਨੂੰ ਬਾਂਹ ਤੋਂ ਫੜ ਕੇ ਹਲੂਣਿਆ, ਉੱਠ ਤਾਇਆ, ਘਰੇ ਨਹੀਂ ਜਾਣਾ, ਹੁਣ ਤਾਂ ਪਤੰਦਰਾ ਜਨੌਰ ਵੀ ਆਲਣਿਆਂ ਚੋਂ ਮੁੜ ਆਏ ਨੇ। ਤੇ ਉਹ ਹੱਸਦਾ ਹੋਇਆ ਬੋਲਿਆ, ਪਰ ਉੱਥੇ ਤਾਂ ਇਕੱਲਾ ਅਰਜਨ ਸਿਉਂ ਦਾ 80 ਸਾਲਾ ਬਿਰਧ ਮੁਰਦਾ ਜਿਸਮ ਪਿਆ ਸੀ, ਜਿਸ ਵਿੱਚੋਂ ਰੂਹ ਨਿਕਲ ਕੇ ਉੱਡ ਚੁੱਕੀ ਸੀ। ਇਹ ਤੇ ਸੀ ਜੀ ਨਾਵਲ ਟਾਹਲੀ ਵਾਲਾ ਖ਼ੇਤ ਦਾ ਆਖਰੀ ਭਾਗ। ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜਾ ਲਿਖਿਆ ਸੀ ਜੀ Beant Bariwala ਦਾ ਤੇ ਆਵਾਜ਼ ਸੀ Jassi sandhu ਦੀ। ਫਿਰ ਮਿਲਦੇ ਹਾਂ ਇੱਕ ਹੋਰ ਬਹੁਤ ਪਿਆਰੀ ਲਿਖਤ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।